ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹਰਭਜਨ ਮਾਨ ਔਰ ਮੇਰੇ ਨਾਲ ਮੇਰਾ ਬੇਟਾ ਅਵਕਾਸ਼ ਮਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਿੰਨ ਅਗਸਤ ਰਾਤੀ ਅਸੀਂ ਦਿੱਲੀ ਸ਼ੋਅ ਕਰਕੇ ਵਾਪਸ ਪੰਜਾਬ ਆ ਰਹੇ ਸੀ ਤੇ ਅਰਲੀ ਚਾਰ ਤਰੀਕ ਦੀ ਮਾਰਨਿੰਗ ਸਾਡਾ ਕੁਰੂਕਸ਼ੇਤਰ ਹਰਿਆਣਾ ਦੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ। ਗੱਡੀ ਬਿਲਕੁਲ ਟੋਟਲ ਲਾਸ ਹੋਈ ਤੇ ਪਰ ਪ੍ਰਮਾਤਮਾ ਦੀ ਕਿਰਪਾ, ਉਹਦੀ ਮਿਹਰ ਦੇ ਨਾਲ ਅਸੀਂ ਚੋਟਾਂ ਲੱਗੀਆਂ, ਲੇਕਿਨ ਕੁਝ ਸੱਜਣ ਪਿਆਰੇ ਸਾਨੂੰ ਉਸੇ ਵਕਤ ਫੋਰਟਿਸ ਹਸਪੀਟਲ ਲੈ ਆਏ ਚੰਡੀਗੜ੍ਹ ਤੇ ਦੋ ਕੁ ਹਫ਼ਤਿਆਂ ਤੋਂ ਬਾਅਦ ਹੁਣ ਅਸੀਂ ਤਕਰੀਬਨ ਠੀਕ ਆ। ਬਾਕੀ ਥੋੜ੍ਹੀਆਂ ਅੰਦਰਲੀਆਂ ਸੱਟਾਂ, ਉਹ ਟਾਈਮ ਲੱਗਣਾ ਜੀ, ਤੇ ਪਰ ਵੱਡੀ ਗੱਲ ਇਹ ਹੈ ਕਿ ਅਸੀਂ ਠੀਕ ਠਾਕ ਹਾਂ ਜੀ। ਇਹ ਦੋ ਹਫ਼ਤਿਆਂ ਦੇ ਵਿੱਚ ਤੁਹਾਡੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਹਾਡੇ ਫੋਨ ਆਏ, ਤੁਹਾਡੇ ਮੈਸੇਜ ਆਏ, ਗਾਂਹ ਦੀ ਗਾਂਹ ਜਿੱਥੋਂ ਵੀ ਜਿਹਨੂੰ ਵੀ ਪਤਾ ਲੱਗਿਆ ਉਹਨੇ ਦੁਆਵਾਂ ਅਸੀਸਾਂ ਭੇਜੀਆਂ। ਅੱਜ ਮੈਂ ਨਿੱਜੀ ਤੌਰ ਤੇ, ਮੈਂ, ਅਵਕਾਸ਼, ਅਸੀਂ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਵਾਂਗੂ ਸਾਡਾ ਫਿਕਰ ਕੀਤਾ, ਸਾਨੂੰ ਇੰਨੇ ਪਿਆਰ ਦੇ, ਹੌਸਲੇ ਦੇ ਸੁਨੇਹੇ ਭੇਜੇ। ਤੇ ਨਾਲ ਹੀ ਮੈਂ ਤਮਾਮ ਸਾਰੇ ਡਾਕਟਰਸ, ਨਰਸਸ, ਟੈਕਨੀਸ਼ੀਅਨ, ਸਟਾਫ ਸਾਰੇ, ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਧੰਨਵਾਦ ਕਰਦਾ ਜੀ। ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਚੱਲਦੇ ਫਿਰਦੇ ਆ, ਇਹ ਕਿਸੇ ਨਾਲ ਵੀ ਕਦੋਂ ਵੀ ਹੋ ਸਕਦਾ ਹੈ ਜੀ। ਪਰ ਇਹ ਹੈਗਾ ਕਿ ਪ੍ਰਮਾਤਮਾ ਮਿਹਰ ਰੱਖੇ, ਸੱਟ ਫੇਟ ਆ ਕੁਝ ਸਮੇਂ ਬਾਅਦ ਬੰਦਾ ਭੁੱਲ ਜਾਂਦਾ ਜੀ। ਅੱਜ ਬਿਲਕੁਲ ਅਸੀਂ ਤੁਹਾਡੇ ਦਰਮਿਆਨ ਬੈਠੇ ਹਾਂ, ਪਰਿਵਾਰ 'ਚ ਬੈਠੇ ਹਾਂ ਤੇ ਮੈਂ ਸਮਝਦਾ ਇੱਕ ਹੋਰ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਨੇ ਹੋਰ ਬਹੁਤ ਕੁਝ ਅੱਗੇ ਕਰਨ ਲਈ ਇੱਕ ਹੋਰ ਜਿਹੜਾ ਮੌਕਾ ਤੇ ਉਹ ਪ੍ਰੇਰਨਾ ਗੀ।